ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਆਪਣੇ channel Guru Nanak cloth house Maisar Khana ਦੇ ਉੱਤੇ ਤੁਹਾਡਾ। ਤੇ ਮੈਂ ਸੁਖਜੀਤ ਕੌਰ ਮਠਾੜੂ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਨਿਊ ਦੁਪੱਟਾ ਲੈ ਕੇ ਆਏ ਆ, ਨਵੇਂ ਨਵੇਂ ਡਿਜ਼ਾਈਨ ਤੇ ਨਵੇਂ ਨਵੇਂ ਰੰਗ ਉਹਨਾਂ ਦੇ ਲੈ ਕੇ ਆਏ ਆ। ਤੇ ਜਿਹੜੇ ਡਿਜ਼ਾਈਨ ਨੇ ਸਾਰੇ ਲੇਟੈਸਟ ਨੇ। ਆਹ ਦੇਖੋ ਤੁਸੀਂ, ਦੁਪੱਟਾ ਜਿਹੜਾ ਆਪਣੇ ਕੋਲੇ ਆਇਆ ਹੈ, ਇਹ ਸਾਰਾ ਦੁਪੱਟਾ ਜਿਹੜਾ ਹੈਗਾ ਇਹ ਕਾਂਥਾ ਦੁਪੱਟਾ ਹੈ। ਤੇ ਇਹਦੇ 'ਚ ਡਿਜ਼ਾਈਨ ਆਪਣੇ ਕੋਲੇ 15 ਤੋਂ 20 ਡਿਜ਼ਾਈਨ ਜਿਹੜੇ ਅਵੇਲੇਬਲ ਨੇ। ਅੱਜ ਮੈਂ ਸਾਰੇ ਡਿਜ਼ਾਈਨ ਤੁਹਾਡੇ ਰੂਬਰੂ ਕਰੂੰਗੀ। ਤੇ ਜਿਹੜੇ ਆਪਣੇ ਚੈਨਲ ਦੇ ਨਾਲ ਨਵੇਂ ਭੈਣ ਭਰਾ ਜੁੜਦੇ ਆ, ਉਹਨਾਂ ਨੂੰ ਆਪਣੀ ਲੋਕੇਸ਼ਨ ਜ਼ਰੂਰ ਦੱਸਦੇ ਹੁੰਦੇ ਆ। District Bathinda, ਮੌੜ ਮੰਡੀ ਦੇ ਨੇੜੇ Maisar khana ਪਿੰਡ ਰਹਿ ਜਾਂਦਾ ਹੈ, ਜਿੱਥੇ ਇੱਕ ਸਾਡੀ ਮਠਾੜੂ ਸ਼ਾਪ ਹੈ, ਮਿਸਤਰੀਆਂ ਦੀ ਦੁਕਾਨ ਕਰਕੇ ਜਾਣੀ ਜਾਂਦੀ ਹੈ। ਤੇ dera baba punjab das ਦੇ ਨੀਅਰ ਹੈ। ਜਿਹੜੀ ਸਾਡੀ ਸ਼ਾਪ ਹੈ, ਇਹ ਕਿਸੇ ਸੜਕ ਦੇ ਉੱਤੇ ਨਹੀਂ ਲੱਗਦੀ ਜਾਂ ਵੱਡੀ ਰੋਡ ਦੇ ਉੱਤੇ ਨਹੀਂ ਲੱਗਦੀ। ਸਾਡੀ ਜਿਹੜੀ ਸ਼ਾਪ ਹੈ ਪਿੰਡ ਦੇ ਵਿੱਚ ਹੈ ਤੇ ਭੀੜੀ ਗਲੀ ਆਉਂਦੀ ਹੈ ਆਪਣੀ ਸ਼ਾਪ ਨੂੰ, ਤੇ ਮਸ਼ਹੂਰ ਹੈ ਪਿੰਡ ਦੇ ਵਿੱਚ ਮਿਸਤਰੀਆਂ ਦੀ ਦੁਕਾਨ ਕਰਕੇ। ਜਿਹੜਾ ਕੋਈ ਭੈਣ ਭਰਾ ਆਉਂਦਾ, ਉਹ ਦੁਕਾਨ ਨੂੰ ਪੁੱਛ ਲਿਆ ਕਰਨ। ਤੇ ਨੰਬਰ ਆਪਣਾ ਸਕਰੀਨ ਦੇ ਉੱਤੇ ਚੱਲੀ ਜਾਂਦਾ। ਜਿਹਨੇ ਵੀ ਆਪਣੀ ਦੁਕਾਨ ਤੇ ਵਿਜ਼ਿਟ ਕਰਨਾ, ਇੱਕ ਵਾਰੀ ਆਪਾਂ ਨੂੰ ਫੋਨ ਕਾਲ ਜ਼ਰੂਰੀ ਹੈ ਕਰਨੀ, ਕਿਉਂਕਿ ਕਈ ਵਾਰੀ ਜ਼ਿੰਦਗੀ ਦੇ ਰੁਝੇਵੇਂ ਹੁੰਦੇ ਨੇ। ਤੇ ਜਿਹੜਾ ਅੱਜ ਆਪਾਂ ਤੁਹਾਡੇ ਵਾਸਤੇ ਦੁਪੱਟਾ ਲੈ ਕੇ ਆਏ ਆ, ਰੂਬਰੂ ਕਰਾਂਗੇ ਤੁਹਾਡੇ, ਬਹੁਤ ਸੋਹਣੇ ਡਿਜ਼ਾਈਨ ਆਏ ਨੇ। ਤੇ ਇੱਕੋ ਹੀ ਵੈਰਾਈਟੀ ਤੁਹਾਨੂੰ ਦੁਪੱਟੇ ਦਿਖਾਵਾਂਗੇ ਤੇ ਇੱਕ ਰੇਟ ਵਾਲੀ ਦਿਖਾਵਾਂਗੇ। ਉਹਦੇ 'ਚ ਘੱਟੋ ਘੱਟ 15 ਤੋਂ 20 ਡਿਜ਼ਾਈਨ ਆਏ ਆ, ਕਿਉਂਕਿ ਸਾਰੇ ਡਿਜ਼ਾਈਨ ਤੁਹਾਨੂੰ ਇਸ ਕਰਕੇ ਦਿਖਾਉਂਦੇ ਹੁੰਦੇ ਆ ਅਸੀਂ ਵੀ ਸਾਡੇ ਕੋਲੇ ਆਨਲਾਈਨ ਦਾ ਕੰਮ ਵੀ ਬਹੁਤ ਆ, ਆਫਲਾਈਨ ਵਾਲਾ ਜਿਹੜਾ ਗਾਹਕ ਹੈ ਉਹ ਤਾਂ ਕਿਉਂ ਆਪਦੇ ਹੱਥੀਂ ਤੇ ਅੱਖੀਂ ਦੇਖ ਕੇ ਚੀਜ਼ ਨੂੰ ਖਰੀਦ ਕੇ ਲੈ ਜਾਂਦਾ। ਤੇ ਇਹ ਡਿਜ਼ਾਈਨ ਸਾਰੇ ਤੁਹਾਨੂੰ ਅਸੀਂ ਇਸ ਕਰਕੇ ਦਿਖਾਉਂਦੇ ਹੁੰਦੇ ਆ, ਤੁਸੀਂ ਕਿਉਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲਿਆ ਕਰੋ, ਵੀ ਤੁਸੀਂ ਆਪਦਾ ਸਕਰੀਨਸ਼ਾਟ ਮਾਰ ਕੇ ਤੁਸੀਂ ਇਹ ਤੋਂ ਆਪਣੇ ਕੋਲੋਂ ਸੈਂਡ ਕਰਕੇ ਇਸੇ ਨੰਬਰ ਤੇ WhatsApp ਚੱਲਦਾ ਤੇ ਤੁਸੀਂ ਚੀਜ਼ ਨੂੰ ਬਾਈ ਕਰ ਸਕਦੇ ਹੋ। ਆਪਾਂ ਵੀਡੀਓ ਕਰਦੇ ਹਾਂ ਸ਼ੁਰੂ। ਤੇ ਆਪਣੇ ਕੋਲੇ ਬਹੁਤ ਸੋਹਣੇ ਦੁਪੱਟੇ ਆਏ ਆ, 2.5-2.5 ਮੀਟਰ ਦੇ ਦੁਪੱਟੇ ਆ ਤੇ ਮਖਮਲੀ ਦੁਪੱਟੇ ਨੇ ਸਾਰੇ। ਤੇ ਆਪਾਂ ਇਹਨਾਂ ਦੇ ਤੁਹਾਨੂੰ ਡਿਜ਼ਾਈਨ ਦਿਖਾਉਣੇ ਆ। ਡਿਜ਼ਾਈਨ ਆਏ ਨੇ ਬਹੁਤ ਸੋਹਣੇ। ਤੇ ਦੁਪੱਟਿਆਂ ਦਾ ਹੁਣ ਆਪਣੇ ਕੋਲੇ ਮੇਲਾ, 2.5 ਮੀਟਰ ਦਾ ਸਾਈਜ਼ ਹੋਊਗਾ ਤੇ ਸਾਰਾ ਦੁਪੱਟਾ ਜਿਹੜਾ ਆਪਣੇ ਕੋਲੇ ਮਖਮਲੀ ਦੁਪੱਟਾ ਆਇਆ ਤੇ ਪੋਲਾ ਪੋਲਾ ਦੁਪੱਟਾ ਹੋਊਗਾ, ਜਮਾ ਮਲਾਈ ਵਰਗਾ। ਤੇ ਕਲਰ ਇਹਨਾਂ 'ਚ ਹੁੰਦੇ ਨੇਗੇ ਇੱਕ ਦੁਪੱਟੇ ਦੇ ਵਿੱਚ ਪੰਜ। ਇੱਧਰ ਹੀ ਖਿੱਚ ਲਿਆ ਕਰੋ। ਆਹ ਲਓ ਜੀ, ਇਹ ਮੈਂ ਤੁਹਾਨੂੰ ਇਸ ਕਰਕੇ ਦਿਖਾਉਣੀ ਆ, ਵੀਡੀਓ ਥੋੜੀ ਜਿਹੀ ਅੱਜ ਆਪਣੀ ਲੰਬੀ ਬਣੂਗੀ ਤੇ ਸਕਿਪ ਨਾ ਕਰਿਓ ਇੱਕ ਵੀ। ਰੰਗ ਡਿਜ਼ਾਈਨ ਸਾਰੇ ਸੋਹਣੇ ਨੇ। ਇਹਦੇ ਵਿੱਚ ਮੈਂ ਤੁਹਾਨੂੰ ਤਾਂ ਕਲਰ ਦਿਖਾਉਣੀ ਆ ਇਸ ਕਰਕੇ ਵੀ ਤੁਹਾਨੂੰ ਕਿਹੜਾ ਰੰਗ ਪਸੰਦ ਆ ਜੇ। ਇਹਦੇ ਵਿੱਚ ਪੰਜ ਰੰਗ ਹੁੰਦੇ ਨੇ, ਜਿਵੇਂ ਪਹਿਲਾਂ ਵਾਲਾ ਫਿੱਕਾ ਪਿੰਕ ਜਿਹਾ ਸੀ, ਆਹ ਪੀਚ ਕਲਰ ਹੈਗਾ ਤੇ ਆਹ ਲਾਈਟ ਫਰੋਜੀ ਆ ਗਿਆ। ਆਹ ਲਓ ਜੀ, ਆਹ ਵਾਲਾ ਕਲਰ ਜਿਹੜਾ ਹੈਗਾ ਲਾਈਟ ਲਾਈਟ ਫਰੋਜੀ ਹੈ ਤੇ ਮਖਮਲੀ ਦੁਪੱਟਾ ਇਹ। ਤੇ ਸਟਾਰਟਿੰਗ ਆਪਣੀ 50 ਰੁਪਈਆਂ ਤੋਂ ਹੁੰਦੀ ਹੈ ਦੁਪੱਟੇ ਦੀ, 50 ਰੁਪਈਆਂ ਤੋਂ ਸਟਾਰਟਿੰਗ ਹੁੰਦੀ ਹੈ ਤੇ 200 ਰੁਪਏ ਤੱਕ ਐਂਡ ਹੁੰਦਾ ਦੁਪੱਟੇ ਦਾ। ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਨਾਲ ਦੀ ਨਾਲ ਮੈਨੂੰ ਰੇਟ ਪੁੱਛ ਲਿਆ ਕਰੋ। ਇਹ ਸੀਗਾ ਇਹਦਾ ਮਖਮਲੀ ਦੁਪੱਟੇ ਦਾ ਡਿਜ਼ਾਈਨ। ਇੱਕ ਇਹਦੇ ਵਿੱਚ ਹੁੰਦਾ ਕਰੀਮ ਕਲਰ, ਜਿਹੜਾ ਬਹੁਤ ਹੀ ਪਿਆਰਾ ਰੰਗ ਹੁੰਦਾ, ਛੱਡਣ ਵਾਲਾ ਨਹੀਂ ਹੁੰਦਾ। ਆਹ ਲਓ ਜੀ, ਤੇ ਦੁਪੱਟਾ ਤੁਸੀਂ ਸਾਡੇ ਕੋਲੋਂ ਜਿੰਨਾ ਮਰਜ਼ੀ ਲੈ ਲਿਆ ਕਰੋ, ਚਾਹੇ ਤੁਸੀਂ ਦੁਕਾਨ ਤੇ sale ਕਰਨ ਵਾਸਤੇ ਲੈ ਸਕਦੇ ਹੋ ਆਪਣੇ ਕੋਲੋਂ ਇਹ ਮਖਮਲੀ ਦੁਪੱਟੇ, ਤੇ ਚਾਹੇ ਤੁਸੀਂ ਸਟਾਰਟਿੰਗ ਆਪਣੀ ਪੰਜ ਦੁਪੱਟਿਆਂ ਤੋਂ ਹੈ, ਚਾਹੇ ਤੁਸੀਂ ਪੰਜ ਦੁਪੱਟੇ ਆਪਣੇ ਕੋਲੋਂ ਮੰਗਵਾ ਸਕਦੇ ਹੋ। ਇੱਕ ਆਪਣੇ ਕੋਲੇ ਆਹ ਡਿਜ਼ਾਈਨ ਆਇਆ, ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ।
ਆ ਲਓ ਜੀ, ਸਾਰਿਆਂ ਦੇ ਸਾਈਜ਼ ਤੁਹਾਨੂੰ 2.25 ਮੀਟਰ ਹੈ, ਜਿਵੇਂ ਇਸ ਦੁਪੱਟੇ ਦਾ ਸਾਈਜ਼ 2.25 ਮੀਟਰ ਹੈ। ਮਲਟੀ ਟਾਸਕ ਦੁਪੱਟਾ ਇਹ ਬਹੁਤ ਸੋਹਣਾ, ਤੇ ਇਹਦੇ ਵਿੱਚ ਵੀ ਤੁਹਾਨੂੰ ਪੰਜ ਰੰਗ ਮਿਲਣਗੇ ਇਸ ਟਾਈਪ ਦੇ। ਇੱਕ ਕਲਰ ਮਸਟਰਡ ਹੋਊਗਾ ਇਹਦੇ ਵਿੱਚ, ਤੇ ਇੱਕ ਪੈਰਟ ਕਲਰ ਹੋਊਗਾ, ਇੱਕ ਸ਼ਰਦਈ ਕਲਰ ਹੋਊਗਾ ਤੇ ਇੱਕ ਗਾਜਰੀ ਕਲਰ ਹੋਊਗਾ। ਇੱਕ ਵਾਲਾ ਆਪਾਂ ਨੇ ਪਹਿਲਾਂ ਤੁਹਾਨੂੰ ਕਲਰ ਦਿਖਾਈ ਦਿੱਤਾ ਸੀ ਖੋਲ ਕੇ, ਤੇ ਇਹ ਆਪਾਂ ਉਹਦੇ ਸੈਂਪਲ ਤੁਹਾਨੂੰ ਦਿਖਾਏ ਨੇ। ਤੇ ਆ ਲਓ ਜੀ, ਇਹ ਦੁਪੱਟੇ ਜਿਹੜੇ ਹੈਗੇ ਨੇ ਇਦਾਂ ਸਾਡੇ ਕੋਲੇ ਆਉਂਦੇ ਨੇ। ਸਾਨੂੰ ਮਿਹਨਤ ਬਹੁਤ ਕਰਨੀ ਪੈਂਦੀ ਹੈ ਕਿਉਂਕਿ ਤੁਹਾਡਾ ਪਿਆਰ ਹੀ ਇੰਨਾ ਹੈ। ਇਸ ਤਰ੍ਹਾਂ ਆਉਂਦੇ ਨੇ, ਗੁੱਤਨੀਆਂ ਜਿਹੀਆਂ ਹੁੰਦੀਆਂ ਨੇ, ਇਹ ਖੋਲ ਕੇ ਤੁਹਾਡੇ ਵਾਸਤੇ ਵੀਡੀਓ ਬਣਾਉਣ ਵਾਸਤੇ ਸਾਨੂੰ ਤਿਆਰ ਕਰਨੇ ਪੈਂਦੇ ਨੇ, ਕਿਉਂਕਿ ਇਸ ਡਿਜ਼ਾਈਨਾਂ ਦਾ ਤੁਹਾਨੂੰ ਪਤਾ ਲੱਗ ਜੇ ਵੀ ਕਿਹੜੇ ਕਿਹੜੇ ਡਿਜ਼ਾਈਨ ਸਾਡੇ ਕੋਲੇ ਅਵੇਲੇਬਲ ਹੁੰਦੇ ਨੇ। ਆਹ ਲਓ ਜੀ, ਤੁਸੀਂ ਨਾਲ ਦੀ ਨਾਲ ਦੇਖੀ ਜਾਇਓ, ਮੈਂ ਦੁਪੱਟੇ ਸਾਰੇ ਤੁਹਾਨੂੰ ਅੱਜ ਚੈੱਕ ਕਰਾਉਂਗੀ। ਤੇ ਮਾਲ ਆਪਣੇ ਕੋਲੇ ਆਇਆ ਵਾਹਵਾ, ਕਿਉਂਕਿ ਤੁਹਾਨੂੰ ਸਕਰੀਨਸ਼ਾਟ ਲੈਣਾ ਸੌਖਾ ਹੋ ਜਾਵੇ। ਬਲੈਕ ਨਾਲ ਕੰਟਰਾਸਟ ਹੈ, ਇਹ ਵੀ ਬਹੁਤ ਸੋਹਣਾ ਦੁਪੱਟਾ ਹੈ। ਸਾਰੇ ਸੈਂਪਲ ਆਪਾਂ ਖੋਲੇ ਹੋਏ ਨੇ ਤੇ ਸਾਰੇ ਦੁਪੱਟੇ 2.5 ਮੀਟਰ ਵਾਲੇ ਦੁਪੱਟੇ ਨੇ ਤੇ ਮਖਮਲੀ ਦੁਪੱਟਾ ਇਹ ਅੱਜ ਵਾਲਾ। ਆ ਲਓ ਜੀ, ਹਾਂ, ਸਾਰੇ ਦੁਪੱਟਿਆਂ ਦਾ ਡਿਜ਼ਾਈਨ ਜਿਹੜਾ ਅਲੱਗ-ਅਲੱਗ ਮਿਲੂਗਾ, ਕਲਰ ਵੀ ਅਲੱਗ-ਅਲੱਗ ਮਿਲਣਗੇ। ਇਹ ਸਾਰੇ ਅੱਜ ਇੱਕ ਰੇਟ ਵਾਲੇ ਦੁਪੱਟੇ ਨੇ। ਆਪਣੇ ਕੋਲੇ ਜਿਹੜੀ ਸਟਾਰਟਿੰਗ ਹੁੰਦੀ ਹੈ, ਉਹ 50 ਰੁਪਈਆਂ ਤੋਂ ਸਟਾਰਟਿੰਗ ਹੁੰਦੀ ਹੈ। 100 ਦੇ ਦੋ ਦੁਪੱਟੇ ਵੀ ਆਉਂਦੇ ਨੇ ਤੇ 150 ਦੇ ਦੋ ਦੁਪੱਟੇ ਵੀ ਆਪਣੇ ਕੋਲੇ ਹੁੰਦੇ ਨੇ। ਤੇ ਦੁਪੱਟੇ ਆਪਣੇ ਕੋਲੇ 100 ਰੁਪਈਏ ਵਾਲਾ ਦੁਪੱਟਾ ਵੀ ਹੁੰਦਾ, 140 ਵਾਲਾ ਵੀ ਹੁੰਦਾ, 150 ਵਾਲਾ ਵੀ ਹੁੰਦਾ। ਆਪਣੇ ਕੋਲੇ ਸਾਰੀ ਵੈਰਾਈਟੀ ਅਵੇਲੇਬਲ ਹੁੰਦੀ ਹੈ। ਆ ਲਓ ਜੀ, ਇੱਕ ਇੱਕ ਦੁਪੱਟਾ ਕੀਮਤੀ ਹੈ, ਦੁਪੱਟਾ ਇੱਕ ਵੀ ਛੱਡਣ ਵਾਲਾ ਨਹੀਂ ਤੇ ਇੱਕ ਵੀ ਡਿਜ਼ਾਈਨ ਇਹਦਾ ਜਿਹੜਾ ਹੈਗਾ ਸਕਿਪ ਕਰਨ ਵਾਲਾ ਨਹੀਂ। ਆ ਲਓ ਜੀ। ਤੇ ਆਪਣੇ ਕੋਲੇ ਦੋ ਜਾਂ ਚਾਰ ਦੁਪੱਟੇ ਤੁਸੀਂ ਨਾ ਮੰਗਾਇਆ ਕਰੋ। ਅਸੀਂ ਪੰਜ ਦੁਪੱਟਿਆਂ ਤੋਂ ਜਿਹੜੀ ਸਾਡੀ ਸਟਾਰਟਿੰਗ ਹੈਗੀ, ਅਸੀਂ ਪੰਜ ਦੁਪੱਟਿਆਂ ਤੋਂ ਆਨਲਾਈਨ ਦਾ ਕੰਮ ਕਰਦੇ ਹਾਂ। ਪੰਜ ਦੁਪੱਟੇ ਅਸੀਂ ਭੇਜ ਦਿਆਂਗੇ, ਤੁਸੀਂ ਇਦੂੰ ਵੱਧ ਜਿੰਨੇ ਮਰਜ਼ੀ ਮੰਗਾ ਲਿਆ ਕਰੋ। ਸਟਾਰਟਿੰਗ ਸਾਡੀ ਪੰਜ ਦੁਪੱਟਿਆਂ ਤੋਂ ਹੈ। ਤੇ ਚੈਨਲ ਤੇ ਨਵੇਂ ਆਉਣ ਵਾਲੇ ਪਲੀਜ਼ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਸੋਹਣੀਆਂ ਸੋਹਣੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਆ ਤੇ ਨੋਟੀਫਿਕੇਸ਼ਨ ਜਿਹੜਾ ਤੁਹਾਨੂੰ ਜਦੀ ਮਿਲ ਜਾਇਆ ਕਰੂਗਾ। ਆ ਲਓ ਜੀ, ਬਲੈਕ ਤੇ ਆਫ ਵਾਈਟ ਨਾਲ ਵੀ ਬਹੁਤ ਸੋਹਣਾ ਕੰਟਰਾਸਟ ਹੈ ਇਹਦਾ। ਆ ਲਓ ਜੀ, ਖਿੱਚ ਲਓ।
ਇਹ ਦੁਪੱਟੇ ਵੈਸੇ ਬੇਸ਼ੱਕ ਇਹਨਾਂ ਦਾ 2.5 ਮੀਟਰ ਦਾ ਸਾਈਜ਼ ਹੈ ਤੇ ਦੁਪੱਟੇ ਦਾ ਜਿਹੜਾ ਹਲਕਾ ਇੰਨਾ weight ਹੈ ਦੁਪੱਟੇ ਦਾ, ਲਏ ਦਾ ਤੁਹਾਨੂੰ ਪਤਾ ਨਹੀਂ ਲੱਗਦਾ ਵੀ ਦੁਪੱਟਾ ਤੁਸੀਂ ਸਿਰ ਦੇ ਉੱਤੇ ਲਿਆ ਕਿ ਨਾ। ਵਜਨ ਜਮਾ 100 ਗ੍ਰਾਮ ਵਜਨ ਨਹੀਂ ਹੈਗਾ ਇਸ ਦੁਪੱਟੇ ਦਾ। ਆ ਲਓ ਜੀ, ਇਹਦੇ 'ਚ ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਤੁਹਾਨੂੰ ਮਿਲਣਗੇ। ਫੜੋ ਨਾ। ਆ ਲਓ ਜੀ, ਜਿਵੇਂ ਲਾਈਟ ਕਲਰ, ਮੰਮੀਆਂ ਵਾਲੇ ਕਲਰ ਬਹੁਤ ਸੋਹਣੇ ਲੱਗਦੇ ਨੇ। ਸਾਰੇ ਕਲਰ, ਡਾਰਕ ਲਾਈਟ ਸਾਰੇ ਕਲਰ ਇਹਦੇ ਵਿੱਚ ਅਵੇਲੇਬਲ ਹੁੰਦੇ ਨੇਗੇ। ਆ ਲਓ ਜੀ, ਐਵੇਂ ਹੀ ਪੁੱਠਾ ਪਾਸਾ। ਇਹ ਸਪੈਸ਼ਲ ਆਪਾਂ ਚੁੰਨੀਆਂ ਦੀ ਵੀਡੀਓ ਹੈ ਆਪਣੀ, ਕਿਉਂਕਿ ਸਾਡਾ ਆਨਲਾਈਨ ਦਾ ਕੰਮ ਵੀ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਹੈ ਤੇ ਤੁਹਾਡੀ ਕਿਰਪਾ ਦੇ ਨਾਲ ਵੀ ਬਹੁਤ ਵਧੀਆ, ਕਿਉਂਕਿ ਤੁਹਾਡੇ ਨਾਲ ਹੀ ਸਾਡਾ ਜਿਹੜਾ ਹੈਗਾ ਆਨਲਾਈਨ ਦਾ ਕੰਮ ਬਹੁਤ ਵਧੀਆ ਚੱਲਦਾ ਹੈ ਤੇ ਤੁਸੀਂ ਸਾਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੁਹਾਡਾ ਧੰਨਵਾਦ ਕਰਦੇ ਹਾਂ ਤਹਿ ਦਿਲੋਂ ਆਪਾਂ। ਆਹ ਲਓ ਜੀ, ਇਹ ਸਾਰੇ ਡਿਜ਼ਾਈਨ ਸਾਡੇ ਵਾਸਤੇ ਜ਼ਰੂਰੀ ਹੈ, ਕਿਉਂਕਿ ਅਸੀਂ ਆਨਲਾਈਨ ਦਾ ਕੰਮ ਕਰਦੇ ਹਾਂ, ਫਿਰ ਸਾਨੂੰ ਵੀਡੀਓ ਕਾਲ ਕਰਕੇ ਜਿਹੜੇ ਕਸਟਮਰ ਨੇ ਸਾਡੇ ਦੂਰ ਦੂਰ ਤੱਕ ਬੈਠੇ ਨੇ ਤੇ ਉਹਨਾਂ ਨੂੰ ਸਾਨੂੰ ਵੀਡੀਓ ਕਾਲ ਕਰਕੇ ਡਿਜ਼ਾਈਨ ਜਿਹੜੇ ਹੈਗੇ ਨੇ ਦਿਖਾਉਣੇ ਪੈਂਦੇ ਨੇ, ਕਲਰ ਵੀ ਦਿਖਾਉਣੇ ਪੈਂਦੇ ਨੇ। ਫਿਰ ਅਸੀਂ ਉਹ ਸਾਰੇ ਵੀਡੀਓ ਦੇ ਵਿੱਚ ਹੀ ਲੈ ਲੈਂਦੇ ਹਾਂ, ਕਿਉਂਕਿ ਉਹਨਾਂ ਨੂੰ ਸਕਰੀਨਸ਼ਾਟ ਜਿਹੜਾ ਮਾਰਨਾ ਸੌਖਾ ਹੋ ਜਾਵੇ। ਤੇ ਬਾਕੀ ਅੱਜ ਆਪਾਂ ਇੱਕ ਰੇਟ ਵਾਲੇ ਦੁਪੱਟੇ ਜਿਹੜੇ ਹੈਗੇ ਨੇ ਉਹ ਲੈ ਕੇ ਆਏ ਆ ਤੇ ਇਹ ਤੋਂ ਬਾਅਦ ਦੇ ਵਿੱਚ ਆਪਣੇ ਕੋਲੇ 100 150 ਵਾਲਾ ਦੁਪੱਟਾ ਹੁੰਦਾ, ਜਿਹੜੇ ਵੀ ਤੁਸੀਂ ਦੁਪੱਟੇ ਮੰਗਾਉਣੇ ਹੁੰਦੇ ਆ ਉਹ ਆਪਾਂ ਵੀਡੀਓ ਕਾਲ ਕਰਕੇ ਤੁਹਾਡੇ ਦੁਪੱਟਿਆਂ ਦੇ ਵਿੱਚ ਪਾ ਦਿਆ ਕਰਾਂਗੇ। ਤੇ ਆਪਾਂ ਇਹਦੇ ਅੱਜ ਸਾਰੇ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਆਹ ਲਓ ਜੀ, ਇਹਦੇ ਵਿੱਚ ਵੀ ਪੰਜ ਕਲਰ ਹੁੰਦੇ ਨੇ, ਪੰਜੇ ਕਲਰ ਜਿਹੜੇ ਹੈਗੇ ਨੇ ਆਪਣੇ ਖੋਲੇ ਹੋਏ ਨੇਗੇ। ਇਹ ਫਰੋਜੀ ਤੇ ਔਰੇਂਜ ਨਾਲ ਕੰਟਰਾਸਟ ਆ ਗਿਆ। ਆਹ ਲਓ ਜੀ, ਅਗਲਾ ਡਿਜ਼ਾਈਨ ਫੇਰ ਬੰਬ ਆ ਗਿਆ। ਬੇਬੀ ਪਿੰਕ ਤੇ ਮਹਿੰਦੀ ਨਾਲ ਕੰਟਰਾਸਟ ਆ, ਬਹੁਤ ਪਿਆਰਾ ਕਲਰ ਹੈ ਇਹਦਾ। ਆਹ ਲਓ ਜੀ, ਫਰੋਜੀ ਨਾਲ ਕੰਟਰਾਸਟ ਹੈ, ਇਹ ਵੀ ਕਲਰ ਬਹੁਤ ਪਿਆਰਾ ਹੈ। ਇੱਕ ਆਪਣੇ ਕੋਲੇ ਆ ਰਹੀ ਹੈ ਲਾਈਨਿੰਗ, ਲਾਈਨਿੰਗ ਵੀ ਬਹੁਤ ਪਿਆਰੀ ਹੈ। ਆਹ ਲਓ ਜੀ, ਇਹਦੇ ਵਿੱਚ ਜਿਹੜੇ ਆਪਾਂ ਸੈਂਪਲ ਹੀ ਲਏ ਨੇ ਸਾਰੇ ਤਕਰੀਬਨ, ਮਤਲਬ ਪੰਜ ਪੰਜ ਇੱਕ ਪੈਕਟ ਦੇ ਵਿੱਚ ਕਲਰ ਹੁੰਦੇ ਨੇ। ਪਹਿਲਾਂ ਆਪਾਂ ਇੱਕ ਕਲਰ ਖੋਲ੍ਹਦੇ ਹੁੰਦੇ ਸੀ ਸੈਂਪਲ ਵਾਸਤੇ, ਐਤਕੀ ਆਪਾਂ ਜਿਹੜੇ ਪੰਜ ਕਲਰ ਨੇ, ਪੰਜੇ ਕਲਰ ਖੋਲ੍ਹੇ ਨੇ ਤੁਹਾਡੇ ਵਾਸਤੇ, ਕਿਉਂਕਿ ਫਿਰ ਬਾਅਦ ਦੇ ਵਿੱਚ ਆਪਣਾ ਸਮਾਂ ਲੱਗ ਜਾਂਦਾ, ਆਪਾਂ ਖੋਲ੍ਹਦੇ ਹਾਂ, ਤੁਹਾਨੂੰ ਵੀਡੀਓ ਕਾਲ ਕਰਕੇ ਸਿਲੈਕਟ ਕਰਾਉਂਦੇ ਹਾਂ। ਹੁਣ ਤੁਹਾਨੂੰ ਸਕਰੀਨਸ਼ਾਟ ਜਿਹੜਾ ਮਾਰਨਾ ਸੌਖਾ ਹੋ ਜਾਊਗਾ, ਕਿਉਂਕਿ ਪੰਜੇ ਕਲਰ ਆਪਾਂ ਖੋਲ੍ਹੇ ਹੋਏ ਨੇ। ਇੱਕ ਪੈਕਟ ਦੇ ਵਿੱਚ ਪੰਜ ਰੰਗ ਹੁੰਦੇ ਨੇ, ਡਿਜ਼ਾਈਨ ਇੱਕੋ ਹੀ ਹੁੰਦਾ, ਉਹ ਆਪਾਂ ਸਾਰੇ ਖੋਲ੍ਹ ਕੇ ਤੁਹਾਡੇ ਹਾਜ਼ਰ ਕੀਤੇ ਆ। ਆ ਲਓ ਜੀ, ਆਹ ਕਰੀਮ ਵਾਲਾ ਤਾਂ ਦਿਖਾਈ ਦਿੱਤਾ, ਆਹ ਕਰਿਓ ਟਾਈਗਰ ਪ੍ਰਿੰਟ। ਆ ਲਓ ਜੀ, ਬਲੈਕ ਆਫ ਵਾਈਟ, ਇਹਦਾ ਆ ਗਿਆ ਟਾਈਗਰ ਪ੍ਰਿੰਟ, ਬਹੁਤ ਹੀ ਪਿਆਰਾ। ਆ ਲਓ ਜੀ, ਇੱਕ ਇਹ ਆ ਗਿਆ ਅਗਲਾ ਡਿਜ਼ਾਈਨ। ਤੇ ਡਿਜ਼ਾਈਨ ਤੁਸੀਂ ਆਪ ਹੀ ਗਿਣੀ ਜਾਇਓ, ਮੇਰੇ ਕੋਲ ਤਾਂ ਡਿਜ਼ਾਈਨ ਵੀ ਨਹੀਂ ਗਿਣੇ ਜਾਣੇ ਅੱਜ ਵੀ ਕਿੰਨੇ ਕੁ ਡਿਜ਼ਾਈਨ ਆਪਣੇ ਕੋਲੇ ਆਏ ਨੇ। ਆ ਲਓ ਜੀ, ਆਹ ਲਾਈਟ ਲਾਈਟ ਸ਼ੇਡ ਨੇ, ਆਈਸਕ੍ਰੀਮ ਚਾਰਟ ਆ ਦੁਪੱਟਿਆਂ ਦਾ, ਬਹੁਤ ਪਿਆਰਾ, ਜਿਵੇਂ ਬਰਫ਼ ਦੇ ਗੋਲੇ ਬਣੇ ਹੁੰਦੇ ਆ, ਠੰਡੀਆਂ ਠੰਡੀਆਂ ਚੁੰਨੀਆਂ ਨੇ ਤੇ ਗਰਮੀ ਨਹੀਂ ਇਹਨਾਂ ਲੱਗਣ ਦੇਣੀ ਤੁਹਾਨੂੰ ਲਵੇ। ਆਹ ਲਓ ਜੀ, ਇੱਕ ਆ ਗਿਆ ਲਹਿਰੀਆ, ਇਹਦਾ ਕੰਟਰਾਸਟ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ। ਇਹ ਹੁਣ ਜਿਹੜੇ ਕਸਟਮਰ ਨਾ ਸਾਡੇ ਕੋਲੇ ਭੈਣ ਭਰਾ ਦੁਕਾਨ ਤੇ ਵਿਜ਼ਿਟ ਕਰ ਲੈਂਦੇ ਆ, ਉਹਨਾਂ ਨੂੰ ਤਾਂ ਸੌਖਾ ਹੈ, ਕਿਉਂਕਿ ਆਪਦੇ ਹੱਥੀਂ ਕੱਪੜੇ ਨੂੰ ਫੀਲ ਕਰਕੇ ਤੇ ਅੱਖੀਂ ਦੇਖ ਕੇ ਚੀਜ਼ ਨੂੰ ਲੈ ਜਾਂਦੇ ਨੇ। ਜਿਹੜੇ ਸਾਡੇ ਦੂਰ ਦੂਰ ਕਸਟਮਰ ਰਹਿੰਦੇ ਨੇ, ਬਹੁਤ ਦੂਰ ਤੱਕ ਬੈਠੇ ਨੇਗੇ, ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਡਿਜ਼ਾਈਨ ਕਿਹੜੇ ਆਏ ਨੇ, ਕਿਹੜੇ ਆਪਣੇ ਕੋਲੇ ਡਿਜ਼ਾਈਨ ਹੁਣ ਇਹਦੇ ਟਾਈਮ ਹਾਜ਼ਰ ਨੇਗੇ। ਆਹ ਲਓ ਜੀ, ਤੇ ਉਹਨਾਂ ਨੂੰ ਚੀਜ਼ ਮੰਗਾਉਣੀ ਜਿਹੜੀ ਸੌਖੀ ਹੋ ਜਾਂਦੀ ਹੈ। ਦੁਪੱਟੇ ਵਗੈਰਾ ਨਾ ਮੰਗਾਉਣੇ ਉਹਨਾਂ ਨੂੰ ਸੌਖੇ ਹੋ ਜਾਂਦੇ ਨੇ, ਕਿਉਂਕਿ ਡਿਜ਼ਾਈਨਾਂ ਦਾ ਸਾਰਿਆਂ ਦਾ ਪਤਾ ਲੱਗ ਜਾਂਦਾ ਵੀ ਹੁਣ ਇੰਨੇ ਡਿਜ਼ਾਈਨ ਆਪਣੇ ਕੋਲੇ ਨਿਊ ਆ ਰਹੇ ਨੇ। ਇਹ ਵੀ ਡਿਜ਼ਾਈਨ ਬਹੁਤ ਸੋਹਣਾ ਹੈ। ਆਹ ਲਓ ਜੀ, ਲਹਿਰੀਏ ਦੇ ਵਿੱਚ ਇੱਕ ਗਾਜਰੀ ਕਲਰ ਆਇਆ। ਕਈ ਵਾਰੀ ਕਿਸੇ ਦੇ ਸੂਟ ਦੇ ਨਾਲ ਮੈਚ ਕਰਦਾ ਹੁੰਦਾ ਦੁਪੱਟਾ, ਗ੍ਰੇ, ਵਾਈਟ ਤੇ ਗਾਜਰੀ। ਇਹ ਕਲਰ ਵੀ ਜਿਹੜਾ ਬਹੁਤ ਪਿਆਰਾ ਹੈ। ਤੇ ਆਪਾਂ ਅੱਜ ਵੀਡੀਓ ਤਾਂ ਫਟਾਫਟ ਬਣਾਉਂਦੇ ਆ, ਕਿਉਂਕਿ ਬਹੁਤ ਸਾਰੇ ਸੈਂਪਲ ਨੇ ਆਪਣੇ ਕੋਲੇ ਤੁਹਾਨੂੰ ਦਿਖਾਉਣ ਵਾਸਤੇ, ਤੇ ਤੁਸੀਂ ਫਟਾਫਟ ਹੀ ਦੇਖੀ ਜਾਇਓ ਤੇ ਨਾਲ ਦੀ ਨਾਲ ਵੀਡੀਓ ਦੇਖ ਕੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜਾਇਆ ਕਰੋ ਜਾਂਦੇ ਜਾਂਦੇ। ਆਹ ਲਓ ਜੀ, ਗਾਜਰੀ ਨਾਲ ਕੰਟਰਾਸਟ ਆ ਗਿਆ, ਇਹਦਾ ਕੰਬੀਨੇਸ਼ਨ ਜਿਹੜਾ ਹੈਗਾ ਬਹੁਤ ਜ਼ਿਆਦਾ ਪਿਆਰਾ ਹੈ। ਆਹ ਲਓ ਜੀ, ਇਸੇ ਦੇ ਵਿੱਚ ਹੀ ਜਿਹੜਾ ਦੂਸਰਾ ਕਲਰ ਆ, ਉਹ ਵੀ ਆਪਾਂ ਖੋਲ੍ਹ ਕੇ ਤੁਹਾਨੂੰ ਦਿਖਾਇਆ। ਸਾਰੇ ਕਲਰ ਤੁਹਾਨੂੰ ਦੱਸੀ ਜਾਂਦੇ, ਪੰਜ ਦੇ ਪੰਜ ਕਲਰ ਐਤਕੀ ਵਾਲੀ ਵੀਡੀਓ ਤੁਹਾਨੂੰ ਖੋਲ੍ਹ ਕੇ ਦਿੱਤੇ ਹੋਏ ਨੇ। ਇੱਕ ਵੀ ਕਲਰ ਦਾ ਤੁਹਾਨੂੰ ਐ ਨਾ ਲੱਗੇ ਵੀ ਇਹਦੇ ਚ ਪੈਕਟ ਦੇ ਵਿੱਚ ਕਿੱਦਾਂ ਦੇ ਪੰਜ ਕਲਰ ਹੁੰਦੇ ਨੇ। ਆਹ ਲਓ ਜੀ, ਇਹਨਾਂ ਦੀ ਲੰਬਾਈ ਚੌੜਾਈ ਬਹੁਤ ਜ਼ਿਆਦਾ ਹੁੰਦੀ ਹੈ ਦੁਪੱਟੇ ਦੀ। ਆਹ ਲਓ ਜੀ, ਇੱਕ ਆ ਗਿਆ ਪੀਚ ਦੇ ਨਾਲ ਕੰਟਰਾਸਟ, ਕੋਈ ਪਿਸਤਾ ਕਲਰ ਦੇ ਨਾਲ ਕੰਟਰਾਸਟ ਹੈ ਇਹ ਵਾਲਾ ਦੁਪੱਟਾ। ਕਿਸੇ ਦਾ ਪਿਸਤਾ ਕਲਰ ਹੈ, ਕਿਸੇ ਦਾ ਲੈਮਨ ਕਲਰ ਨਾਲ ਹੈ, ਕਿਸੇ ਦਾ ਮਸਟਰਡ ਕਲਰ ਦੇ ਨਾਲ ਕੰਟਰਾਸਟ ਹੈ। ਵੱਖਰੇ ਵੱਖਰੇ ਸਾਰੇ ਜਿਹੜੇ ਇਹਨਾਂ ਦੇ ਰੰਗ ਨੇਗੇ। ਆਹ ਲਓ ਜੀ, ਜਿਵੇਂ ਇਹਦੇ ਵਿੱਚ ਉਦੂੰ ਵੀ ਖਿੜਵਾਂ ਗਾਜਰੀ ਪੀਚ ਕਲਰ ਆ ਗਿਆ। ਆਹ ਲਓ ਜੀ, ਜਿਵੇਂ ਹੁਣ ਸਾਡੇ ਰਾਜਸਥਾਨ, ਗੰਗਾਨਗਰ, ਆਪਣੇ ਬਹੁਤ ਦੂਰ ਦੂਰ, ਜਿਵੇਂ ਯੂਪੀ ਬਿਹਾਰ ਸਾਡੇ ਦੁਪੱਟੇ ਜਾਂਦੇ ਨੇਗੇ, ਕਿਉਂਕਿ ਸਾਡੇ ਕਸਟਮਰ ਦੂਰ ਬੈਠੇ ਹੁੰਦੇ ਨੇਗੇ, ਸਾਨੂੰ ਇਸ ਕਰਕੇ ਸਾਰਾ ਦੁਪੱਟਾ ਖੋਲ੍ਹ ਕੇ ਦਿਖਾਉਣਾ ਪੈਂਦਾ ਗਾ। ਉਹਨਾਂ ਦੀ ਚੁਆਇਸ ਸਾਨੂੰ ਜ਼ਰੂਰ ਕਿਆ ਖਿਆਲ ਰੱਖਣਾ ਪੈਂਦਾ। ਆਹ ਲਓ ਜੀ, ਆਹ ਲਓ ਜੀ, ਇਹ ਆ ਗਿਆ ਪਿਸਤਾ ਪਿਸਤਾ ਜਿਹਾ ਕਲਰ, ਬਹੁਤ ਸੋਹਣਾ ਤੇ ਕਲਰ ਕੰਬੀਨੇਸ਼ਨ ਇਹਦਾ ਬਹੁਤ ਪਿਆਰਾ ਹੈ। ਆਹ ਲਓ ਜੀ, ਆਹ ਲੀਲੇ ਨਾਲ ਤੇ ਮਸਟਰਡ ਨਾਲ, ਲੈਮਨ ਨਾਲ ਕੰਟਰਾਸਟ ਆ ਗਿਆ। ਵੀਡੀਓ ਦਾ ਆਪਾਂ ਧਿਆਨ ਵੀ ਰੱਖਣਾ ਵੀ ਆਪਣੀ ਵੀਡੀਓ ਕਿੰਨੀ ਲੰਬੀ ਬਣੂ। 10 ਤੋਂ 15 ਮਿੰਟਾਂ ਦੀ ਬਣ ਜੂ, ਕੋਈ ਗੱਲ ਨਹੀਂ। ਆਹ ਲਓ ਜੀ, ਇੱਕ ਆਪਣਾ ਆ ਗਿਆ ਲਾਈਟ ਸ਼ੇਡ, ਬਹੁਤ ਸੋਹਣਾ ਪੈਰਟ ਦੇ ਨਾਲ ਕੰਟਰਾਸਟ। ਆਹ ਮਲਟੀ ਟਾਸਕ ਦੁਪੱਟਾ ਆ ਗਿਆ, ਬਹੁਤ ਹੀ ਪਿਆਰਾ ਤੇ ਪੱਤੀ ਦਾ ਡਿਜ਼ਾਈਨ ਬਹੁਤ ਸੋਹਣਾ ਇਹਦੇ 'ਚ। ਆਹ ਲਓ ਜੀ, ਆਹ ਇਹਦੇ 'ਚ ਆ ਗਿਆ ਲਾਈਟ ਸ਼ਰਦਈ ਜਾਂ ਲਾਈਟ ਫਰੋਜੀ, ਲਾਈਟ ਫਰੋਜੀ ਕਲਰ, ਵਾਈਟ ਤੇ ਲਾਈਟ ਫਰੋਜੀ ਬਹੁਤ ਸੋਹਣਾ ਕੰਬੀਨੇਸ਼ਨ ਹੈ ਇਹਦਾ। ਤੇ ਗਰਮੀ 'ਚ ਇਹੋ ਜਿਹੇ ਦੁਪੱਟੇ ਬਹੁਤ ਪਿਆਰੇ ਲੱਗਦੇ ਆ। ਇਹਨਾਂ ਦੇ ਰੰਗ ਜਿਹੜੇ ਹੁੰਦੇ ਨੇ ਬਹੁਤ ਆਈਸਕ੍ਰੀਮ ਚਾਟ ਹੁੰਦੇ ਨੇਗੇ। ਆਹ ਲਓ ਜੀ, ਗ੍ਰੇ ਦੇ ਨਾਲ ਕੰਟਰਾਸਟ ਆ ਗਿਆ। ਇਹਦਾ ਵੀ ਜਿਹੜੀ ਲੁੱਕ ਹੈਗੀ ਦੁਪੱਟੇ ਦੀ ਬਹੁਤ ਪਿਆਰੀ ਹੈ। ਆਹ ਲਓ ਜੀ, ਇਹ ਜਿਹੜੇ ਮਲਟੀ ਟਾਸਕ ਵਾਲੇ ਦੁਪੱਟੇ ਸੀ ਉਹਨਾਂ ਦੇ ਕਲਰ ਨੇ। ਇਹ ਆ ਇਹਦਾ ਅਗਲਾ ਕਲਰ ਆ ਗਿਆ। ਆਹ ਸਰਦਈ ਫਰੋਜੀ ਤੇ ਕੰਚਈ ਨਾਲ ਕੰਟਰਾਸਟ ਆ ਗਿਆ, ਬਹੁਤ ਪਿਆਰਾ ਇਹਦਾ ਜਿਹੜਾ ਚੈੱਕ ਬਾਕਸ ਜਿਹਾ ਬਣਿਆ ਹੋਇਆ। ਆਹ ਲਓ ਜੀ, ਆਹ ਆ ਗਿਆ ਲਵੈਂਡਰ ਸ਼ੇਡ ਦੇ ਨਾਲ ਕੰਟਰਾਸਟ।
ਆ ਲਓ ਜੀ, ਲੈਮਨ ਤੇ ਮਹਿੰਦੀ ਦੇ ਨਾਲ ਕੰਟਰਾਸਟ ਹੈ, ਬਹੁਤ ਪਿਆਰਾ ਕੰਬੀਨੇਸ਼ਨ ਹੈ ਇਹਦਾ। ਇਹਨਾਂ ਦਾ ਅੱਜ ਦੇ ਦੁਪੱਟਿਆਂ ਦਾ ਇੱਕੋ ਹੀ ਰੇਟ ਹੈ, ਸਾਰੇ ਇੱਕ ਰੇਟ ਵਾਲੇ ਦੁਪੱਟੇ ਨੇ। ਆ ਲਓ ਜੀ, ਇਹ ਬੇਬੀ ਪਿੰਕ ਦੇ ਨਾਲ ਵਾਈਟ ਕਲਰ ਹੈ। ਆ ਲਓ ਜੀ, ਲਹਿਰੀਏ ਦੇ ਵਿੱਚ ਲਵੈਂਡਰ ਸ਼ੇਡ ਦੇ ਨਾਲ ਕੰਟਰਾਸਟ ਆ ਗਿਆ। ਇਹ ਦੁਪੱਟੇ ਕਿਸੇ ਵੀ ਸੂਟ ਨਾਲ ਮੈਚ ਹੋ ਸਕਦੇ ਨੇ, ਕਿਸੇ ਵੀ ਸੂਟ ਦੇ ਨਾਲ ਤੁਸੀਂ ਇਹਨੂੰ ਮੈਚਿੰਗ ਕਰ ਸਕਦੇ ਹੋ। ਆ ਲਓ ਜੀ, ਇਹ ਆ ਗਿਆ ਟਾਈ ਐਂਡ ਡਾਈ ਵਾਲਾ ਦੁਪੱਟਾ ਜੀ, ਜਿਹਦਾ ਬਹੁਤ ਪਿਆਰਾ ਡਿਜ਼ਾਈਨ ਹੈ, ਬੱਦਲਾਂ ਜਿਹਾ ਦਾ ਬੜਾ ਪਿਆਰਾ ਡਿਜ਼ਾਈਨ ਹੈ ਇਹਦਾ। ਇਹ ਹਰ ਵਾਰੀ ਰਿਪੀਟ ਤੇ ਆਉਂਦਾ ਮਾਲ ਤੇ ਫਟਾਫਟ ਹੀ ਵਿਕ ਜਾਂਦਾ। ਆ ਲਓ ਜੀ, ਇੱਕ ਉਹਦੇ ਵਿੱਚ ਹੈਗਾ ਬਲੈਕ ਤੇ ਆਫ ਵਾਈਟ। ਆ ਲਓ ਜੀ, ਇੱਕ ਉਹਦੇ ਵਿੱਚ ਆ ਗਿਆ ਲਹਿਰੀਏ ਦੇ ਵਿੱਚ ਸਰਦਈ, ਆਫ ਵਾਈਟ ਤੇ ਗ੍ਰੇ। ਆ ਲਓ ਜੀ, ਇੱਕ ਕਲਰ ਆ ਗਿਆ ਗਾਜਰੀ ਦੇ ਨਾਲ ਕੰਟਰਾਸਟ ਗੁਲਾਬੀ ਤੇ ਮਸਟਰਡ ਕਲਰ, ਬਹੁਤ ਪਿਆਰਾ ਆਈਸਕ੍ਰੀਮ, ਇਹ ਵੀ ਕਲਰ ਬਹੁਤ ਸੋਹਣਾ ਹੈਗਾ। ਆ ਲਓ ਜੀ, ਉਸੇ ਚ ਆਪਣਾ ਜਿਹੜਾ ਮਲਟੀ ਛੇਡ ਦੁਪੱਟਾ ਹੈ, ਉਹਦੇ ਵਿੱਚ ਸਰਦਈ ਨਾਲ ਕੰਟਰਾਸਟ ਆ ਗਿਆ। ਇਹਦਾ ਕੰਟਰਾਸਟ ਕੰਬੀਨੇਸ਼ਨ ਉਦੋਂ ਵੀ ਬਹੁਤ ਜ਼ਿਆਦਾ ਪਿਆਰਾ ਹੈ, ਬਹੁਤ ਸੋਹਣਾ ਦੁਪੱਟਾ ਇਹ। ਆ ਲਓ ਜੀ, ਇਹ ਫਰੋਜੀ ਤੇ ਪੀਚ ਨਾਲ ਕੰਟਰਾਸਟ ਆ ਗਿਆ, ਇਸ ਦਾ ਕੰਟਰਾਸਟ ਕੰਬੀਨੇਸ਼ਨ ਵੀ ਬਹੁਤ ਸੋਹਣਾ ਹੈਗਾ। ਆ ਲਓ ਜੀ, ਹਲਕੇ ਹਲਕੇ ਦੁਪੱਟੇ ਨੇ, ਬਹੁਤ ਸੋਹਣੇ। ਆ ਲਓ ਜੀ, ਔਰੇਂਜ ਦੇ ਨਾਲ ਕੰਟਰਾਸਟ ਕੰਬੀਨੇਸ਼ਨ ਬਹੁਤ ਪਿਆਰਾ ਹੈ। ਇਹ ਸਾਰੇ ਜਿਹੜੇ ਖੋਲ੍ਹੇ ਨੇ ਅਲੱਗ-ਅਲੱਗ ਡਿਜ਼ਾਈਨ ਨੇ, ਮੈਂ ਤੁਹਾਨੂੰ ਰਿਪੀਟ ਤੇ ਦੱਸ ਦਿਆਂ, ਕਿਤੇ ਤੁਹਾਨੂੰ ਇਦਾਂ ਹੋਵੇ ਵੀ ਉਹੀ ਡਿਜ਼ਾਈਨ ਸਾਵਾਂ ਸਾਵਾਂ ਆਈ ਜਾਂਦਾ, ਕਲਰਾਂ ਦੇ ਫਰਕ ਨੇ ਇਹਨਾਂ ਦੇ। ਜਿਵੇਂ ਇਹ ਸਰਦਈ ਨਾਲ ਹੈ, ਕੋਈ ਪੀਚ ਨਾਲ ਹੈ, ਕੋਈ ਪੈਰਟ ਨਾਲ ਹੈ, ਕੋਈ ਲੈਮਨ ਨਾਲ ਹੈ, ਐਦਾਂ ਕੰਟਰਾਸਟ ਕੰਬੀਨੇਸ਼ਨ ਹੈ ਇਹਨਾਂ ਦਾ। ਕਿਉਂਕਿ ਅੱਜ ਸਿਰਫ ਆਪਾਂ ਸਪੈਸ਼ਲ ਵੀਡੀਓ ਦਿੱਤੀ ਹੈ ਜਿਹੜੀ ਦੁਪੱਟਿਆਂ ਦੀ। ਜਿਹੜੇ ਆਹ ਵਾਲੇ ਸਾਰੇ ਦੁਪੱਟੇ ਨੇ, ਇਹ ਆਪਣੇ ਅੱਜ ਆਏ ਨੇ, ਇਹ ਸਾਰੇ ਕੰਥ ਵਾਲੇ ਨੇ, ਇੱਕ ਰੇਟ ਵਾਲੇ ਦੁਪੱਟੇ ਨੇ, 50 ਰੁਪਇਆਂ ਤੋਂ ਆਪਣੀ ਸਟਾਰਟਿੰਗ ਹੈ। ਤੇ ਜਿਹੜੇ ਕਿਸੇ ਭੈਣ ਭਰਾ ਨੇ ਦੁਕਾਨ ਵਾਸਤੇ ਲੈਣੇ ਆ, ਉਹਨਾਂ ਦਾ ਰੇਟ ਆਪਾਂ ਅਲੱਗ ਲਾਵਾਂਗੇ, ਕਿਉਂਕਿ ਉਹਨਾਂ ਨੇ ਵੀ ਸੇਲ ਕਰਨੀ ਹੁੰਦੀ ਹੈ ਗਾਹਾਂ। ਤੇ ਆਪਣਾ ਨੰਬਰ ਜਿਹੜਾ ਸਕਰੀਨ ਦੇ ਉੱਤੇ ਚੱਲੀ ਜਾਂਦਾ, ਆਪਣੇ ਨਾਲ ਉਹ ਫੋਨ ਕਾਲ ਕਰਕੇ ਆਪਣੇ ਨਾਲ ਰਾਬਤਾ ਕਾਇਮ ਕਰ ਲੈਣ। ਤੇ ਇਹ ਸੀਗੀ ਆਪਣੀ ਅੱਜ ਦੀ ਚੁੰਨੀਆਂ ਦੀ ਵੀਡੀਓ ਤੇ ਸੋਹਣੇ ਸੋਹਣੇ ਆਪਾਂ ਦੁਪੱਟੇ ਤੁਹਾਡੇ ਵਾਸਤੇ ਲੈ ਕੇ ਆਏ ਸੀ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰ ਦਿਓ ਰਿਸ਼ਤੇਦਾਰੀਆਂ 'ਚ, ਮਾਮੀਆਂ, ਮਾਸੀਆਂ, ਭੂਆ ਕੋਲੇ, ਸਾਰੀਆਂ ਕੋਲੇ, ਵੀ ਇੱਕ ਵੀ ਰਿਸ਼ਤੇਦਾਰ ਨਾ ਰਹਿ ਸਕੇ, ਕਿਉਂਕਿ ਸੋਹਣੇ ਸੋਹਣੇ ਦੁਪੱਟੇ ਐ, ਮਖਮਲੀ ਦੁਪੱਟੇ ਐ ਤੇ ਤੁਸੀਂ ਦੁਪੱਟਿਆਂ ਵੀ ਨਾਲ ਰਹਿ ਸਕੋ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਕਿਉਂਕਿ ਸੋਹਣੇ ਸੋਹਣੇ ਵੀਡੀਓ ਪਾਉਂਦੇ ਰਹਿੰਦੇ ਆ। ਆਪਾਂ ਅਗਲੀ ਵੀਡੀਓ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਨਿਊ ਕੋਈ ਨਵਾਂ ਡਿਜ਼ਾਈਨ ਲੈ ਕੇ ਤੇ ਨਿਊ ਜੀ ਵੀਡੀਓ ਲੈ ਕੇ ਆਵਾਂਗੇ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।